ਸਤਿ ਸ਼੍ਰੀ ਅਕਾਲ ਜੀ। ਅਗਲੇ ਦੋ ਸਕਿੰਟਾਂ ਲਈ ਸੋਚੋ, ਤੁਹਾਨੂੰ ਕੀ ਲੱਗਦਾ ਹੈ ਕਿ ਦਿਲ ਦੇ ਦੌਰੇ ਜਾਣੀ ਹਾਰਟ ਅਟੈਕ ਦਾ ਸਭ ਤੋਂ ਵੱਡਾ ਦੁਸ਼ਮਣ ਕੌਣ ਹੈ? ਜੇ ਤੁਹਾਡੇ ਦਿਮਾਗ ਵਿੱਚ ਕੋਲੈਸਟ੍ਰੋਲ ਜਾਂ ਤੇਲ ਘਿਓ ਦਾ ਨਾਮ ਆਇਆ ਹੈ, ਤਾਂ ਇਹ ਵੀਡੀਓ ਤੁਹਾਡੀ ਜਾਨ ਬਚਾ ਸਕਦਾ ਹੈ, ਕਿਉਂਕਿ ਸੱਚਾਈ ਇਹ ਹੈ ਕਿ ਅਸੀਂ ਅੱਜ ਤੱਕ ਜਿਸ ਮੁਜਰਮ ਦਾ ਪਿੱਛਾ ਕਰਦੇ ਰਹੇ ਸੀ, ਅਸਲ ਕਾਤਲ ਉਹ ਹੈ ਹੀ ਨਹੀਂ। ਅਸਲੀ ਦੁਸ਼ਮਣ ਕੋਈ ਹੋਰ ਹੈ, ਜੋ ਇਸ ਵੇਲੇ ਸ਼ਾਇਦ ਤੁਹਾਡੀ ਰਸੋਈ ਵਿੱਚ ਮੌਜੂਦ ਹੈ ਅਤੇ ਤੁਸੀਂ ਬੜੇ ਸਵਾਦ ਨਾਲ ਉਸ ਨੂੰ ਖਾ ਰਹੇ ਹੋ। ਤਾਂ ਆਖਿਰ ਕੌਣ ਹੈ ਉਹ ਸਾਇਲੈਂਟ ਕਿਲਰ ਅਤੇ ਕਿਵੇਂ ਬਿਨਾਂ ਕਿਸੇ ਮਹਿੰਗੀ ਦਵਾਈ ਦੇ ਤੁਸੀਂ ਆਪਣੀਆਂ ਨਸਾਂ ਨੂੰ ਅੰਦਰੋਂ ਸਾਫ਼ ਕਰ ਸਕਦੇ ਹੋ? ਇਹਨਾਂ ਸਾਰੇ ਸਵਾਲਾਂ ਦੇ ਜਵਾਬ ਤੁਹਾਨੂੰ ਅਗਲੇ ਤਿੰਨ ਮਿੰਟਾਂ ਵਿੱਚ ਮਿਲ ਜਾਣਗੇ, ਇਸ ਲਈ ਵੀਡੀਓ ਨੂੰ ਇੱਕ ਸਕਿੰਟ ਲਈ ਵੀ ਨਾ ਛੱਡਿਓ। ਸਭ ਤੋਂ ਪਹਿਲਾਂ ਉਸ ਗਲਤਫਹਿਮੀ ਨੂੰ ਦੂਰ ਕਰਦੇ ਹਾਂ ਜੋ ਸਾਨੂੰ ਬਚਪਨ ਤੋਂ ਦੱਸੀ ਗਈ ਹੈ। ਵਿਗਿਆਨ ਦਾ ਇੱਕ ਬਹੁਤ ਡੂੰਘਾ ਅਤੇ ਨਵਾਂ ਨਜ਼ਰੀਆ ਸਾਹਮਣੇ ਆਇਆ ਹੈ। ਇਹ ਦੱਸਦਾ ਹੈ ਕਿ ਕੋਲੈਸਟ੍ਰੋਲ ਸਿਰਫ ਇੱਕ ਮਲਬਾ ਹੈ। ਅਸਲੀ ਸਮੱਸਿਆ ਤੁਹਾਡੇ ਸਰੀਰ ਦਾ ਉਹ ਹਾਰਮੋਨ ਹੈ ਜਿਸ ਦਾ ਨਾਮ ਹੈ ਇਨਸੂਲਿਨ। ਚਲੋ ਇਸ ਨੂੰ ਇੱਕ ਬਹੁਤ ਹੀ ਆਸਾਨ ਉਦਾਹਰਣ ਦੇ ਨਾਲ ਸਮਝਦੇ ਹਾਂ। ਆਪਣੀਆਂ ਖੂਨ ਦੀਆਂ ਨਸਾਂ ਨੂੰ ਇੱਕ ਹਾਈਵੇ ਜਾਂ ਸੜਕ ਸਮਝੋ। ਜਦੋਂ ਤੁਸੀਂ ਬਹੁਤ ਜ਼ਿਆਦਾ ਮਿੱਠਾ ਜਾਂ ਵਾਰ-ਵਾਰ ਖਾਣਾ ਖਾਂਦੇ ਹੋ, ਤਾਂ ਇਨਸੂਲਿਨ ਨਾਮ ਦਾ ਇਹ ਹਾਰਮੋਨ ਉਸ ਸੜਕ ਨੂੰ ਤੋੜਨ ਲੱਗਦਾ ਹੈ, ਉਸ ਨੂੰ ਖੁਰਦਰਾ ਬਣਾ ਦਿੰਦਾ ਹੈ। ਹੁਣ ਜੋ ਕੋਲੈਸਟ੍ਰੋਲ ਖੂਨ ਵਿੱਚ ਵਹਿ ਰਿਹਾ ਹੈ, ਉਹ ਉਸ ਟੁੱਟੀ ਹੋਈ ਸੜਕ ਤੇ ਜਾ ਕੇ ਫਸ ਜਾਂਦਾ ਹੈ। ਹੁਣ ਤੁਸੀਂ ਦੱਸੋ, ਗਲਤੀ ਉਸ ਮਲਬੇ ਜਾਣੀ ਕੋਲੈਸਟ੍ਰੋਲ ਦੀ ਹੈ ਜਾਂ ਉਸ ਇਨਸੂਲਿਨ ਦੀ ਜਿਸ ਨੇ ਸੜਕ ਤੋੜੀ ਹੈ? ਜ਼ਾਹਿਰ ਹੈ, ਜੇ ਸੜਕ ਨਾ ਟੁੱਟਦੀ ਤਾਂ ਮਲਬਾ ਉੱਥੇ ਕਦੇ ਨਾ ਫਸਦਾ। ਤਾਂ ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਠੀਕ ਹੈ, ਪਰ ਇਸ ਇਨਸੂਲਿਨ ਨੂੰ ਅਤੇ ਇਸ ਮਲਬੇ ਨੂੰ ਸਾਫ਼ ਕਿਵੇਂ ਕਰੀਏ? ਕੀ ਇਸ ਦੇ ਲਈ ਕੋਈ ਮਹਿੰਗਾ ਆਪਰੇਸ਼ਨ ਕਰਾਉਣਾ ਪਵੇਗਾ? ਇੱਥੇ ਆਉਂਦਾ ਹੈ ਇਸ ਵੀਡੀਓ ਦਾ ਸਭ ਤੋਂ ਵੱਡਾ ਮੋੜ। ਇਸ ਦਾ ਇਲਾਜ ਤੁਹਾਡੇ ਸਰੀਰ ਦੇ ਕੋਲ ਖੁਦ ਮੌਜੂਦ ਹੈ, ਬਸ ਤੁਹਾਨੂੰ ਇਸ ਨੂੰ ਔਨ ਜਾਣੀ ਸ਼ੁਰੂ ਕਰਨਾ ਹੈ। ਉਸ ਜਾਦੂਈ ਸਵਿਚ ਦਾ ਨਾਮ ਹੈ ਆਟੋਫੇਜੀ। ਘਬਰਾਓ ਨਾ, ਇਹ ਕੋਈ ਔਖਾ ਸ਼ਬਦ ਨਹੀਂ ਹੈ। ਇਸ ਦਾ ਮਤਲਬ ਹੈ ਸਰੀਰ ਦੀ ਅੰਦਰੂਨੀ ਸਫਾਈ। ਜਦੋਂ ਤੁਸੀਂ ਚੌਦਾਂ ਜਾਂ ਸੋਲਾਂ ਘੰਟੇ ਤੱਕ ਕੁਝ ਨਹੀਂ ਖਾਂਦੇ, ਜਾਣੀ ਵਰਤ ਰੱਖਦੇ ਹੋ, ਤਾਂ ਤੁਹਾਡਾ ਸਰੀਰ ਭੁੱਖ ਮਿਟਾਉਣ ਲਈ ਆਪਣੀ ਹੀ ਗੰਦਗੀ ਅਤੇ ਖਰਾਬ ਸੈੱਲਾਂ ਨੂੰ ਖਾਣ ਲੱਗਦਾ ਹੈ। ਸੋਚੋ, ਤੁਹਾਡਾ ਸਰੀਰ ਆਪਣੇ ਆਪ ਆਪਣੀਆਂ ਨਸਾਂ ਦੀ ਮੁਰੰਮਤ ਕਰ ਰਿਹਾ ਹੈ, ਉਹ ਵੀ ਮੁਫਤ ਵਿੱਚ। ਸੋਲਾਂ ਘੰਟੇ ਵਰਤ ਅਤੇ ਅੱਠ ਘੰਟੇ ਖਾਣਾ, ਇਹ ਉਹ ਨਿਯਮ ਹੈ ਜੋ ਤੁਹਾਡੀਆਂ ਨਸਾਂ ਵਿੱਚੋਂ ਸੋਜਸ਼ ਨੂੰ ਖਿੱਚ ਕੇ ਬਾਹਰ ਕੱਢ ਸਕਦਾ ਹੈ। ਪਰ ਰੁਕੋ, ਹਾਲੇ ਵੀਡੀਓ ਛੱਡ ਕੇ ਨਾ ਜਾਇਓ, ਕਿਉਂਕਿ ਇੱਕ ਬਹੁਤ ਕੌੜਾ ਸੱਚ ਜਾਣਨਾ ਹਾਲੇ ਬਾਕੀ ਹੈ ਅਤੇ ਉਹ ਹੈ ਸਟੰਟ ਜਾਂ ਹਾਰਟ ਸਰਜਰੀ ਬਾਰੇ। ਬਹੁਤ ਸਾਰੇ ਲੋਕ ਸੋਚਦੇ ਹਨ ਕਿ ਜੇ ਬਲੌਕੇਜ ਹੋਈ ਤਾਂ ਸਟੰਟ ਲਵਾ ਲਵਾਂਗੇ, ਫੇਰ ਤਾਂ ਸਭ ਠੀਕ ਹੋ ਜਾਊਗਾ। ਪਰ ਕੀ ਤੁਸੀਂ ਜਾਣਦੇ ਹੋ ਕਿ ਵੱਡੀਆਂ ਵੱਡੀਆਂ ਵਿਗਿਆਨਕ ਖੋਜਾਂ ਕੀ ਕਹਿੰਦੀਆਂ ਹਨ? ਉਹ ਕਹਿੰਦੀਆਂ ਹਨ ਕਿ ਸਟੰਟ ਇੱਕ ਐਮਰਜੈਂਸੀ ਪੈਚ ਹੈ। ਇਹ ਜਾਨ ਬਚਾਉਂਦਾ ਹੈ, ਇਸ ਵਿੱਚ ਕੋਈ ਸ਼ੱਕ ਨਹੀਂ, ਪਰ ਇਹ ਭਵਿੱਖ ਵਿੱਚ ਹਾਰਟ ਅਟੈਕ ਆਉਣ ਤੋਂ ਨਹੀਂ ਰੋਕਦਾ, ਕਿਉਂਕਿ ਤੁਸੀਂ ਪਾਈਪ ਤਾਂ ਖੋਲ੍ਹ ਦਿੱਤੀ, ਪਰ ਪਾਈਪ ਵਿੱਚ ਕਚਰਾ ਜੰਮਣ ਦੀ ਜੋ ਵਜ੍ਹਾ ਸੀਗੀ, ਜਾਣੀ ਤੁਹਾਡਾ ਖਰਾਬ ਖਾਣ ਪਾਣ, ਉਹਨੂੰ ਤਾਂ ਤੁਸੀਂ ਬਦਲਿਆ ਹੀ ਨਹੀਂ। ਅਤੇ ਖਾਣ ਪੀਣ ਤੋਂ ਯਾਦ ਆਇਆ, ਇੱਕ ਅਜਿਹੀ ਗਲਤੀ ਜੋ ਅਸੀਂ ਸਾਰੇ ਕਰਦੇ ਹਾਂ ਅਤੇ ਸੋਚਦੇ ਹਾਂ ਕਿ ਅਸੀਂ ਸਿਹਤਮੰਦ ਹੋ ਰਹੇ ਹਾਂ, ਉਹ ਹੈ ਫਲਾਂ ਦਾ ਜੂਸ ਪੀਣਾ।
ਜੀ ਹਾਂ, ਤੁਹਾਨੂੰ ਲੱਗਦਾ ਹੈ ਜੂਸ ਦਿਲ ਲਈ ਚੰਗਾ ਹੈ, ਪਰ ਸੱਚਾਈ ਇਹ ਹੈ ਕਿ ਜੂਸ ਸਿਰਫ ਮਿੱਠਾ ਪਾਣੀ ਹੈ। ਇਸ ਵਿੱਚੋਂ ਫਾਈਬਰ ਨਿਕਲ ਚੁੱਕਾ ਹੈ। ਇਹ ਸਿੱਧਾ ਤੁਹਾਡੇ ਲੀਵਰ ਤੇ ਜਾ ਕੇ ਬੰਬ ਵਾਂਗ ਡਿੱਗਦਾ ਹੈ ਅਤੇ ਸ਼ੂਗਰ ਵਧਾ ਦਿੰਦਾ ਹੈ। ਇਸ ਲਈ ਜੂਸ ਨੂੰ ਸੁੱਟੋ ਅਤੇ ਫਲਾਂ ਨੂੰ ਚਬਾ ਚਬਾ ਕੇ ਖਾਓ। ਤਾਂ ਦੋਸਤੋ, ਨਤੀਜਾ ਸਾਫ਼ ਹੈ, ਸਿਰਫ ਬਾਹਰੋਂ ਫਿੱਟ ਦਿਸਣਾ ਕਾਫੀ ਨਹੀਂ। ਆਪਣੀ ਇਨਸੂਲਿਨ ਨੂੰ ਕਾਬੂ ਕਰੋ, ਬਾਰ-ਬਾਰ ਖਾਣ ਦੀ ਆਦਤ ਛੱਡੋ ਅਤੇ ਆਪਣੇ ਸਰੀਰ ਨੂੰ ਆਟੋਫੈਜੀ ਦੇ ਜ਼ਰੀਏ ਖੁਦ ਨੂੰ ਠੀਕ ਕਰਨ ਦਾ ਮੌਕਾ ਦਿਓ। ਪਰ ਹਾਂ, ਜੇ ਤੁਸੀਂ ਪਹਿਲਾਂ ਤੋਂ ਕਿਸੇ ਬਿਮਾਰੀ ਦੀ ਦਵਾਈ ਲੈ ਰਹੇ ਹੋ ਤਾਂ ਕੱਲ ਤੋਂ ਹੀ ਖਾਣਾ ਪੀਣਾ ਬੰਦ ਨਾ ਕਰਿਓ। ਪਹਿਲਾਂ ਆਪਣੇ ਡਾਕਟਰ ਤੋਂ ਸਲਾਹ ਜ਼ਰੂਰ ਲਿਓ। ਜੇ ਇਹ ਜਾਣਕਾਰੀ ਤੁਹਾਨੂੰ ਹੈਰਾਨ ਕਰ ਦੇਣ ਵਾਲੀ ਲੱਗੀ ਹੈ ਤਾਂ ਇਸ ਨੂੰ ਆਪਣੇ ਪਰਿਵਾਰ ਨਾਲ ਹੁਣੇ ਸਾਂਝਾ ਕਰੋ, ਸ਼ਾਇਦ ਇਹ ਕਿਸੇ ਦੀ ਜਾਨ ਬਚਾ ਲਵੇ।